ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਮੇਰੀ ਜਿੱਦ ਸੀ ਕਿ ਜੇ ਮੈਂ ਸੁਹਾਗਰਾਤ ਮਨਾਊਂਗਾ ਤਾਂ ਹੋਟਲ ਦੇ ਕਮਰੇ ਵਿੱਚ ਮਨਾਊਂਗਾ, ਨਹੀਂ ਤਾਂ ਨਹੀਂ ਮਨਾਊਂਗਾ। ਰਾਤ ਨੂੰ ਮੈਂ ਆਪਣੇ ਕਮਰੇ ਵਿੱਚ ਗਿਆ ਤੇ ਮੇਰੀ ਘਰਵਾਲੀ ਮੇਰਾ ਇੰਤਜ਼ਾਰ ਕਰ ਰਹੀ ਸੀ। ਮੈਂ ਆਪਣੀ ਜਿੱਦ ਦਾ ਪੱਕਾ ਸੀ, ਮੈਂ ਉਹਨੂੰ ਹੱਥ ਨਹੀਂ ਲਾਇਆ। ਚਾਰ ਪੰਜ ਦਿਨ ਮੈਂ ਹੋਟਲ ਦੇ ਕਮਰੇ ਦਾ ਇੰਤਜ਼ਾਰ ਕਰਦਾ ਰਿਹਾ ਤੇ ਚਾਰ ਪੰਜ ਦਿਨਾਂ ਵਿੱਚ ਮੇਰੇ ਘਰਵਾਲੀ ਜਜ਼ਬਾਤਾਂ ਨਾਲ ਭਰ ਗਈ ਸੀ। ਇੱਕ ਦਿਨ ਹੋਟਲ ਦੇ ਕਮਰੇ ਵਿੱਚ ਗਏ ਤੇ ਮੇਰੀ ਘਰਵਾਲੀ ਨੇ ਮੈਨੂੰ ਫੜ ਕੇ ਮੈਨੂੰ ਚੁੰਮਣ ਲੱਗੀ। ਪਹਿਲੀ ਨਜ਼ਰ ਦਾ ਪਿਆਰ ਕੀ ਹੁੰਦਾ, ਕੋਈ ਮੈਨੂੰ ਪੁੱਛੇ। ਮੈਂ ਉਹਨੂੰ ਪਹਿਲੀ ਵਾਰ ਦੇਖਿਆ ਸੀ ਤੇ ਉਹਦਾ ਦੀਵਾਨਾ ਹੋ ਗਿਆ ਸੀ। ਮੇਰੇ ਦਿਲ ਵਿੱਚ ਇੱਦਾਂ ਦਾ ਪਿਆਰ ਸੀ ਜੋ ਸ਼ਾਇਦ ਮੈਂ ਕਦੀ ਭੁੱਲ ਨਹੀਂ ਸਕਦਾ, ਪਰ ਮੇਰੀ ਕਿਸਮਤ ਵਿੱਚ ਨਹੀਂ ਲਿਖਿਆ ਸੀ। ਰੱਬ ਨੇ ਮੈਨੂੰ ਖੁਸ਼ੀਆਂ ਦਿੱਤੀਆਂ ਸੀ, ਪਰ ਉਹ ਖੁਸ਼ੀਆਂ ਕੁਝ ਟਾਈਮ ਦੀਆਂ ਸੀ, ਜਿੱਦਾਂ ਕੋਈ ਸੁਪਨਾ ਟੁੱਟ ਗਿਆ ਹੋਵੇ। ਕਦੇ-ਕਦੇ ਇਨਸਾਨ ਇੱਦਾਂ ਦੀਆਂ ਗਲਤੀਆਂ ਕਰ ਲੈਂਦਾ ਹੈ। ਕਾਸ਼ ਮੈਂ ਗਲਤੀ ਨਾ ਕੀਤੀ ਹੁੰਦੀ ਤੇ ਇੰਦਰ ਅੱਜ ਮੇਰੇ ਨਾਲ ਹੁੰਦੀ। ਮੈਂ ਇੰਦਰ ਦਾ ਕਾਤਲ ਸੀ ਤੇ ਆਪਣੇ ਆਪ ਨੂੰ ਕਦੀ ਮਾਫ਼ ਨਹੀਂ ਕਰ ਸਕਦਾ। ਕਾਸ਼ ਮੈਨੂੰ ਵੀ ਮੌਤ ਆਵੇ ਤੇ ਮੈਂ ਵੀ ਇੰਦਰ ਦੇ ਕੋਲ ਚਲਾ ਜਾਵਾਂ। ਮੈਂ ਆਪਣੀ ਛੱਤ ਤੇ ਘੁੰਮ ਰਿਹਾ ਸੀ ਕਿ ਮੈਨੂੰ ਇੱਕ ਕੁੜੀ ਦੀ ਆਵਾਜ਼ ਸੁਣੀ। ਮੈਂ ਹੈਰਾਨੀ ਨਾਲ ਉੱਧਰ ਦੇਖਿਆ। ਇੱਥੇ ਕਈ ਮਹੀਨਿਆਂ ਤੋਂ ਰਹਿੰਦਾ ਸੀ, ਪਰ ਕਿਸੇ ਦੇ ਹੱਸਣ ਦੀ ਆਵਾਜ਼ ਮੈਨੂੰ ਆਈ ਸੀ ਤਾਂ ਮੈਨੂੰ ਡਰ ਜਿਹਾ ਮਹਿਸੂਸ ਹੋਇਆ। ਪਰ ਫਿਰ ਇੱਕ ਗੋਰੀ ਜਿਹੀ ਬਾਂਹ ਮੈਨੂੰ ਦਿਸੀ, ਜਿਹਦੇ ਤੇ ਲਾਲ ਰੰਗ ਦੀਆਂ ਚੂੜੀਆਂ ਪਾਈਆਂ ਹੋਈਆਂ ਸੀ। ਮੈਂ ਜਿੱਥੇ ਖੜ੍ਹਾ ਸੀ, ਉਹ ਕੁੜੀ ਸ਼ਾਇਦ ਮੈਨੂੰ ਨਹੀਂ ਦੇਖ ਸਕਦੀ ਸੀ, ਹਾਲਾਂਕਿ ਮੈਂ ਉਹਨੂੰ ਦੇਖ ਲਿਆ ਸੀ। ਉਹ ਆਪਣੇ ਫੋਨ ਤੇ ਕਿਸੇ ਨਾਲ ਗੱਲ ਕਰਦੀ ਪਈ ਸੀ, ਸ਼ਾਇਦ ਆਪਣੀ ਸਹੇਲੀ ਨਾਲ ਗੱਲ ਕਰਦੀ ਹੋਵੇ। ਅਸੀਂ ਨਵੇਂ ਹੀ ਇੱਥੇ ਸ਼ਿਫਟ ਹੋਏ ਸੀ। ਇਹ ਇਲਾਕਾ ਬੜਾ ਸਾਫ਼ ਸੁਥਰਾ ਸੀ, ਮੈਨੂੰ ਬਹੁਤ ਪਸੰਦ ਸੀ। ਅਸੀਂ ਜਿੱਥੇ ਪਹਿਲਾਂ ਰਹਿੰਦੇ ਸੀ, ਉੱਥੇ ਤਾਂ ਮੇਰਾ ਸਾਹ ਘੁੱਟ ਹੁੰਦਾ ਸੀ। ਇੱਦਾਂ ਦੀਆਂ ਗੱਲਾਂ ਤੋਂ ਉਹ ਕੁੜੀ ਮੈਨੂੰ ਬੜੀ ਪਿਆਰੀ ਲੱਗੀ। ਉਹ ਜਿੱਥੇ ਖੜ੍ਹੀ ਸੀ, ਮੈਂ ਬਸ ਉਹਨੂੰ ਮਾੜਾ ਜਿਹਾ ਦੇਖਿਆ ਸੀ। ਗੱਲ ਕਰਦੀ ਕਰਦੀ ਥੱਲੇ ਚਲੀ ਗਈ ਸੀ। ਮੇਰੀ ਭੈਣ ਦੇ ਨਾਲ ਕਾਫੀ ਦੋਸਤੀ ਬਣ ਗਈ ਸੀ। ਇਹ ਸਭ ਮੈਨੂੰ ਆਪਣੀ ਭੈਣ ਕੋਲੋਂ ਵੀ ਉਹਦੇ ਬਾਰੇ ਪਤਾ ਲੱਗਿਆ ਸੀ। ਮੇਰੀ ਮੰਮੀ ਵੀ ਉਹਨਾਂ ਦੇ ਘਰ ਗੁਆਂਢੀ ਦਾ ਆਉਣਾ ਜਾਣਾ ਕਰ ਕੇ ਆਈ ਸੀ। ਉਹ ਕੁੜੀ ਦਾ ਨਾਮ ਇੰਦਰ ਸੀ। ਉਸ ਦੀਆਂ ਤਾਰੀਫਾਂ ਕਰੀ ਜਾਂਦੀ ਸੀ। ਕਹਿਣ ਲੱਗੀ ਕਿ ਇੰਨੀ ਸੋਹਣੀ ਕੁੜੀ, ਥੋੜ੍ਹਾ ਜਿਹਾ ਵੀ ਹੰਕਾਰ ਮਾਣ ਨਹੀਂ, ਜਿਵੇਂ ਅੱਜ ਕੱਲ੍ਹ ਦੀਆਂ ਕੁੜੀਆਂ ਵਿੱਚ ਹੁੰਦਾ ਹੈ। ਮੈਨੂੰ ਤਾਂ ਲੱਗਿਆ ਨਹੀਂ ਕਿ ਮੈਂ ਕਿਸੇ ਬੇਗਾਨੇ ਦੇ ਘਰ ਗਈ ਹੋਵਾਂ। ਮੇਰੀ ਭੈਣ ਕਹਿਣ ਲੱਗੀ, ਮੰਮੀ ਤੁਸੀਂ ਦੇਖਿਆ ਇੰਦਰ ਦੇ ਹੱਥ ਵਿੱਚ ਕਿੰਨਾ ਸਵਾਦ ਹੈ, ਉਹਦੀ ਚਾਹ ਕਿੰਨੀ ਸਵਾਦ ਸੀ। ਚਾਹ ਪੀ ਕੇ ਤਾਂ ਮੈਨੂੰ ਹੋਸ਼ ਹੀ ਆ ਗਈ। ਬਸ ਇੱਕ ਮਹੀਨਾ ਲੱਗਿਆ ਸੀ ਮੇਰੀ ਭੈਣ ਤੇ ਇੰਦਰ ਨੂੰ ਪੱਕੀਆਂ ਸਹੇਲੀਆਂ ਬਣਦੇ ਹੋਏ। ਮੈਂ ਉਹਨੂੰ ਬਸ ਮਾੜਾ ਜਿਹਾ ਦੇਖਿਆ ਤੇ ਦੁਬਾਰਾ ਕਈ ਵਾਰ ਛੱਤ ਤੇ ਗਿਆ, ਪਰ ਉਹ ਮੈਨੂੰ ਨਹੀਂ ਦਿਸੀ। ਅਕਸਰ ਹੀ ਮੈਂ ਆਪਣੀ ਭੈਣ ਦੇ ਬਹਾਨੇ ਨਾਲ ਇੰਦਰ ਬਾਰੇ ਪੁੱਛਣ ਲੱਗ ਜਾਂਦਾ ਸੀ। ਇੱਕ ਵਾਰ ਉਹਨੇ ਮੈਨੂੰ ਦੱਸਿਆ ਕਿ ਇੰਦਰ ਬਹੁਤ ਘੱਟ ਬਾਹਰ ਨਿਕਲਦੀ ਹੈ। ਕਹਿੰਦੀ ਹੈ ਕਿ ਮੈਨੂੰ ਬਾਹਰ ਨਿਕਲਣਾ ਪਸੰਦ ਨਹੀਂ, ਬਾਹਰ ਲੋਕਾਂ ਦੀਆਂ ਨਜ਼ਰਾਂ ਬਹੁਤ ਗੰਦੀਆਂ ਹੁੰਦੀਆਂ।
ਜੇ ਕਦੇ ਬਾਹਰ ਜਾਂਦੀ ਹਾਂ ਤਾਂ ਆਪਣੇ ਆਪ ਨੂੰ ਚੰਗੀ ਤਰ੍ਹਾਂ ਲਪੇਟ ਕੇ ਜਾਂਦੀ ਹਾਂ। ਮੈਂ ਸੋਚਿਆ ਕਿ ਇੰਨੀ ਸੋਹਣੀ ਕੁੜੀ ਹੈ ਤੇ ਆਪਣੇ ਆਪ ਨੂੰ ਲੁਕਾਉਣਾ ਵੀ ਚਾਹੀਦਾ ਹੈ। ਦਿਲ ਵਿੱਚ ਮੈਂ ਉਹਨੂੰ ਚਾਹੁਣ ਲੱਗ ਪਿਆ ਸੀ। ਮੰਮੀ ਨੇ ਜਦੋਂ ਮੇਰੇ ਲਈ ਰਿਸ਼ਤੇ ਦੇਖਣ ਦੀ ਗੱਲ ਸ਼ੁਰੂ ਕੀਤੀ ਤਾਂ ਮੈਂ ਆਪਣੀ ਭੈਣ ਪ੍ਰੀਤੀ ਨੂੰ ਕਹਿ ਦਿੱਤਾ, ਵੈਸੇ ਤਾਂ ਤੇਰੀ ਸਹੇਲੀ ਇੰਦਰ ਨਾਲ ਬਹੁਤ ਸਹੇਲਪੁਣਾ ਹੈ, ਤੂੰ ਨਹੀਂ ਚਾਹੁੰਦੀ ਕਿ ਤੇਰੀ ਸਹੇਲੀ ਤੇਰੀ ਭਾਬੀ ਬਣ ਜਾਵੇ? ਮੇਰੀ ਇੰਨੀ ਗੱਲ ਸੁਣ ਕੇ ਉਹਨੇ ਮੈਨੂੰ ਹੈਰਾਨੀ ਨਾਲ ਦੇਖਿਆ ਤੇ ਕਹਿਣ ਲੱਗੀ, ਵੀਰੇ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੈਂ ਤਾਂ ਇੰਦਰ ਬਾਰੇ ਸੋਚਿਆ ਹੀ ਨਹੀਂ। ਮੇਰੀ ਮਾਂ ਨੂੰ ਵੀ ਉਹਦੇ ਰਿਸ਼ਤਾ ਮੰਗਣ ਵਿੱਚ ਇੱਕ ਮਿੰਟ ਨਹੀਂ ਲਾਇਆ। ਮੈਂ ਵੀ ਚੰਗੀ ਜੌਬ ਕਰਦਾ ਸੀ ਤੇ ਮੇਰੀ ਤਨਖਾਹ ਵੀ ਵਧੀਆ ਸੀ, ਇਸ ਲਈ ਉਹਦੇ ਨਾਲ ਮੇਰਾ ਰਿਸ਼ਤਾ ਪੱਕਾ ਹੋ ਗਿਆ ਸੀ। ਮੈਂ ਹਜੇ ਤੱਕ ਉਹਨੂੰ ਦੇਖਿਆ ਨਹੀਂ ਸੀ। ਮੈਂ ਆਪਣੀ ਭੈਣ ਨੂੰ ਕਿਹਾ ਕਿ ਤੂੰ ਮੰਗਣੀ ਦੀ ਗੱਲ ਕਰਨ ਜਾ ਤੇ ਇੰਦਰ ਦੀ ਫੋਟੋ ਲੈ ਕੇ ਆਈਂ। ਉਹ ਕਹਿਣ ਲੱਗੀ, ਵੀਰੇ ਜਦੋਂ ਮੰਗਣੀ ਹੋ ਜਾਊਗੀ ਤਾਂ ਤੂੰ ਆਪੇ ਦੇਖ ਲਈਂ। ਮੈਂ ਵੀ ਇੰਦਰ ਦੇ ਨਾਲ ਵਿਆਹ ਕਰਵਾਉਣ ਦੀ ਕਾਹਲੀ ਕੀਤੀ ਤੇ ਮੇਰੀ ਮਾਂ ਉਹਨਾਂ ਦੇ ਘਰ ਮੇਰੀ ਮੰਗਣੀ ਦੀ ਤਰੀਕ ਪੱਕੀ ਕਰ ਗਈ ਸੀ। ਮੈਂ ਬੇਚੈਨੀ ਨਾਲ ਇੰਤਜ਼ਾਰ ਕਰ ਰਿਹਾ ਸੀ। ਜਦੋਂ ਉਹ ਵਾਪਸ ਆਈ ਤੇ ਉਹਦੇ ਮੂੰਹ ਲਟਕੇ ਹੋਏ ਸੀ। ਮੈਂ ਹੈਰਾਨ ਹੋ ਕੇ ਗਿਆ ਤੇ ਮੈਂ ਕਿਹਾ, ਕੋਈ ਗੱਲ ਨਹੀਂ ਬਣੀ? ਤਾਂ ਮੇਰੀ ਭੈਣ ਕਹਿਣ ਲੱਗੀ, ਗੱਲ ਤਾਂ ਬਣ ਗਈ ਹੈ, ਪਰ ਉਹ ਕਹਿੰਦੇ ਆ ਕਿ ਅਸੀਂ ਕੁੜੀ ਮੁੰਡੇ ਨੂੰ ਆਹਮਣੇ ਸਾਹਮਣੇ ਅੰਗੂਠੀ ਨਹੀਂ ਪਵਾਵਾਂਗੇ। ਉਹ ਸਾਡੇ ਘਰ ਮੰਗਣੀ ਦਾ ਸਮਾਨ ਲੈ ਕੇ ਆਉਣਗੇ ਤੇ ਅਸੀਂ ਵੀ ਉਹਨਾਂ ਦੇ ਘਰ ਸ਼ਗਨ ਲੈ ਕੇ ਜਾਵਾਂਗੇ। ਇੱਦਾਂ ਦੀ ਰਸਮ ਤੇ ਮੈਨੂੰ ਬਹੁਤ ਗੁੱਸਾ ਆਇਆ ਸੀ। ਮੈਂ ਤਾਂ ਆਪਣੇ ਹੱਥਾਂ ਦੇ ਨਾਲ ਇੰਦਰ ਦੇ ਅੰਗੂਠੀ ਪਾਉਣੀ ਚਾਹੁੰਦਾ ਸੀ, ਪਰ ਮੈਂ ਆਪਣੇ ਦਿਲ ਨੂੰ ਸਮਝਾ ਲਿਆ। ਮੈਂ ਕਿਹਾ, ਪ੍ਰੀਤੀ ਠੀਕ ਹੈ, ਤੁਸੀਂ ਮੰਗਣੀ ਦੀ ਰਸਮ ਕਰਨ ਜਾਓ, ਉੱਥੇ ਬਹੁਤ ਸਾਰੀਆਂ ਫੋਟੋਆਂ ਖਿੱਚ ਲਓ। ਜਦੋਂ ਵਾਪਸ ਆਏ ਤਾਂ ਕਹਿਣ ਲੱਗੀ, ਵੀਰੇ ਇੰਦਰ ਨੇ ਮਨਾ ਕਰ ਦਿੱਤਾ। ਮੈਂ ਕਿਹਾ, ਕਿਉਂ ਮਨਾ ਕਰ ਦਿੱਤਾ? ਉਹ ਕਹਿਣ ਲੱਗੀ ਕਿ ਮੈਂ ਅਜੇ ਤੱਕ ਕਿਸੇ ਵੀ ਬੰਦੇ ਦੇ ਸਾਹਮਣੇ ਨਹੀਂ ਗਈ, ਮੈਂ ਹਜੇ ਸਿਰਫ ਮੰਗਣੀ ਕਰਵਾਈ ਹੈ, ਕੋਈ ਇੱਦਾਂ ਦਾ ਜਾਇਜ਼ ਰਿਸ਼ਤਾ ਨਹੀਂ ਹੈ। ਮੈਂ ਕਿਹਾ, ਪ੍ਰੀਤ ਮੈਨੂੰ ਇੰਦਰ ਦਾ ਨੰਬਰ ਚਾਹੀਦਾ। ਕਹਿਣ ਲੱਗੀ, ਕਿਉਂ ਵੀਰੇ? ਮੈਂ ਕਿਹਾ, ਮੇਰੀ ਮੰਗੇਤਰ ਹੈ, ਮੈਂ ਉਹਦੇ ਨਾਲ ਗੱਲ ਕਰਨੀ ਚਾਹੁੰਦਾ ਹਾਂ। ਮੇਰੀ ਗੱਲ ਸੁਣ ਕੇ ਮੁਸਕਰਾਉਣ ਲੱਗੀ ਤੇ ਕਹਿਣ ਲੱਗੀ ਕਿ ਮੇਰੇ ਕੋਲ ਇੰਦਰ ਦਾ ਨੰਬਰ ਹੈ। ਮੈਂ ਉਹਦੇ ਕੋਲੋਂ ਇੰਦਰ ਦਾ ਨੰਬਰ ਲਿਆ ਤੇ ਰਾਤ ਦੇ ਗਿਆਰਾਂ ਵਜੇ ਉਹਨੂੰ ਫੋਨ ਕੀਤਾ। ਸ਼ਾਇਦ ਉਹ ਨੀਂਦ ਵਿੱਚ ਸੀ, ਇਸ ਕਰਕੇ ਕਹਿਣ ਲੱਗੀ, ਕੌਣ ਬੋਲ ਰਹੇ ਹੋ? ਮੈਂ ਕਿਹਾ, ਤੁਹਾਡਾ ਆਪਣਾ। ਮੇਰਾ ਇੰਨਾ ਕਹਿਣ ਤੇ ਇੱਕਦਮ ਫੋਨ ਕੱਟ ਦਿੱਤਾ। ਮੈਂ ਫੇਰ ਨੰਬਰ ਲਾਇਆ ਤੇ ਫੋਨ ਸਵਿਚ ਆਫ ਸੀ। ਸ਼ਾਇਦ ਉਹ ਸਮਝਦੀ ਸੀ ਕਿ ਕੋਈ ਰੋਂਗ ਨੰਬਰ। ਅਗਲੇ ਦਿਨ ਮੈਂ ਉਹਨੂੰ ਫੋਨ ਕੀਤਾ। ਮੈਂ ਕਿਹਾ, ਮੈਂ ਹੈਪੀ ਬੋਲ ਰਿਹਾ। ਮੇਰਾ ਨਾਂ ਸੁਣ ਕੇ ਉਹ ਚੁੱਪ ਹੋ ਗਈ ਤੇ ਕਹਿਣ ਲੱਗੀ, ਕੌਣ ਹੈਪੀ? ਮੈਂ ਕਿਹਾ, ਜਿਹਦੇ ਨਾਮ ਦੀ ਤੂੰ ਅੰਗੂਠੀ ਪਾਈ ਹੋਈ ਹੈ। ਕੁਝ ਦੇਰ ਉਹ ਚੁੱਪ ਹੋ ਗਈ ਤੇ ਫੇਰ ਕਹਿਣ ਲੱਗੀ, ਤੁਸੀਂ ਫੋਨ ਕਿਉਂ ਕੀਤਾ? ਮੈਂ ਕਿਹਾ, ਤੁਹਾਡੀ ਆਵਾਜ਼ ਸੁਣਨ ਦੇ ਲਈ। ਤਾਂ ਮੈਂ ਕਿਹਾ, ਤੁਹਾਨੂੰ ਕਿੱਦਾਂ ਦੇਖਾਂ, ਤੁਸੀਂ ਆਪਣੀ ਫੋਟੋ ਵੀ ਨਹੀਂ ਭੇਜੀ। ਕਹਿਣ ਲੱਗੀ, ਵਿਆਹ ਤੋਂ ਪਹਿਲਾਂ ਮੈਨੂੰ ਇਹ ਸਭ ਕੁਝ ਪਸੰਦ ਨਹੀਂ। ਵਿਆਹ ਤੋਂ ਪਹਿਲਾਂ ਗੱਲਾਂ ਕਰਨੀਆਂ, ਫੋਟੋਆਂ ਦੇਖਣੀਆਂ ਵੀ ਮੈਨੂੰ ਬਿਲਕੁਲ ਪਸੰਦ ਨਹੀਂ। ਮੈਨੂੰ ਖੁਸ਼ੀ ਹੋਈ ਕਿ ਜੇ ਤੁਸੀਂ ਮੇਰੀ ਗੱਲ ਮੰਨ ਜਾਓਗੇ ਤਾਂ।
ਇਹ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਮੈਂ ਚੁੱਪ ਹੋ ਗਿਆ। ਜਿੰਨੇ ਪਿਆਰ ਨਾਲ ਉਹਨੇ ਆਪਣੀ ਗੱਲ ਮੰਨਣ ਨੂੰ ਕਿਹਾ ਸੀ ਤੇ ਮੈਂ ਉਹਨੂੰ ਮੰਨ ਗਿਆ ਸੀ। ਇਸ ਲਈ ਮੈਂ ਬਾਕੀ ਦਾ ਸਮਾਂ ਮਸਾਂ ਹੀ ਗੁਜ਼ਾਰਿਆ ਸੀ। ਵਿਆਹ ਤੇ ਜਦੋਂ ਬਰਾਤ ਘਰ ਪਹੁੰਚੀ ਤਾਂ ਉਹਨੇ ਆਪਣਾ ਲਹਿੰਗਾ ਪਾਇਆ ਹੋਇਆ ਸੀ, ਚਿਹਰਾ ਵੀ ਲੁਕੋਇਆ ਹੋਇਆ ਸੀ। ਮੈਂ ਪ੍ਰੀਤੀ ਨੂੰ ਕਿਹਾ ਕਿ ਭਲਾ ਇਹਦਾ ਕੀ ਲੋੜ ਸੀ ਮੂੰਹ ਲੁਕਾਉਣ ਦੀ? ਮੇਰੀ ਭੈਣ ਕਹਿਣ ਲੱਗੀ, ਇੰਦਰ ਕਹਿੰਦੀ ਹੈ ਕਿ ਉਹਦਾ ਚਿਹਰਾ ਸਭ ਤੋਂ ਪਹਿਲਾਂ ਸਿਰਫ ਉਹਦਾ ਘਰ ਵਾਲਾ ਹੀ ਦੇਖੇ। ਮੈਂ ਇਸ ਗੱਲ ਨੂੰ ਇਗਨੋਰ ਕਰ ਦਿੱਤਾ ਤੇ ਕਾਫੀ ਇੰਤਜ਼ਾਰ ਤੋਂ ਬਾਅਦ ਉਹ ਕਮਰੇ ਵਿੱਚ ਬੈਠੀ ਮੇਰਾ ਇੰਤਜ਼ਾਰ ਕਰਦੀ ਸੀ। ਜਦੋਂ ਮੈਂ ਕਮਰੇ ਵਿੱਚ ਗਿਆ ਤਾਂ ਘੁੰਡ ਚੱਕਿਆ ਤਾਂ ਮੈਂ ਹੈਰਾਨ ਰਹਿ ਗਿਆ। ਮੈਂ ਬੜੀ ਬੇਤਾਬੀ ਨਾਲ ਉਹਨੂੰ ਦੇਖ ਰਿਹਾ ਸੀ। ਸ਼ਾਇਦ ਉਹ ਨਰਵਸ ਹੋ ਗਈ ਸੀ, ਇਸ ਲਈ ਉਹਨੇ ਮੂੰਹ ਤੇ ਹੱਥ ਲਾ ਕੇ ਉੱਪਰ ਨੂੰ ਕੀਤਾ। ਮੈਂ ਕਿਹਾ, ਤੂੰ ਇੰਨਾ ਸੋਹਣਾ ਮੂੰਹ ਲੁਕੋ ਕੇ ਕਿਉਂ ਰੱਖਿਆ? ਇਸ ਲਈ ਅੱਜ ਤੱਕ ਤੈਨੂੰ ਘੁੰਡ ਕੱਢਣ ਦੀ ਲੋੜ ਨਹੀਂ, ਬਸ ਤੂੰ ਮੇਰੇ ਸਾਹਮਣੇ ਕਿਸੇ ਵੀ ਤਰ੍ਹਾਂ ਬੈਠੀ ਰਹਿ, ਅੱਜ ਮੈਂ ਤੈਨੂੰ ਦੇਖਦਾ ਰਹੂੰਗਾ। ਮੇਰੀ ਗੱਲ ਸੁਣ ਕੇ ਉਹਨੇ ਮੂੰਹ ਨੀਵਾਂ ਕਰ ਲਿਆ। ਮੈਂ ਉਹਦੇ ਸੋਹਣੇ ਮੁਖੜੇ ਨੂੰ ਦੇਖੀ ਜਾਂਦਾ ਸੀ। ਉਹ ਬਹੁਤ ਸੋਹਣੀ ਸੀ। ਮੈਂ ਸਭ ਤੋਂ ਪਹਿਲਾਂ ਉੱਠਦੇ ਹੀ ਇੰਦਰ ਨੂੰ ਦੇਖਿਆ। ਮੈਂ ਉਹਦੇ ਮੱਥੇ ਨੂੰ ਚੁੰਮਿਆ। ਉਹ ਇੱਕਦਮ ਉੱਠ ਕੇ ਬੈਠ ਗਈ। ਮੈਨੂੰ ਦੇਖ ਕੇ ਫਿਰ ਸ਼ਰਮਾਉਣ ਲੱਗ ਪਈ। ਵਿਆਹ ਤੋਂ ਤਿੰਨ ਦਿਨ ਬਾਅਦ ਹੀ ਮੇਰੇ ਦੋਸਤਾਂ ਨੇ ਮੈਨੂੰ ਤੋਹਫ਼ਾ ਦਿੱਤਾ ਕਿ ਹਨੀਮੂਨ ਦਾ ਸਾਰਾ ਟ੍ਰਿਪ ਮਲੇਸ਼ੀਆ ਦਾ ਸੀ। ਮੈਂ ਬਹੁਤ ਖੁਸ਼ ਸੀ ਕਿ ਚਲੋ ਛੁੱਟੀਆਂ ਇੰਦਰ ਦੇ ਨਾਲ ਮਲੇਸ਼ੀਆ ਵਿੱਚ ਗੁਜ਼ਾਰੂੰਗਾ। ਪਰ ਜਦੋਂ ਮੈਂ ਇੰਦਰ ਨੂੰ ਦੱਸਿਆ ਤੇ ਖੁਸ਼ ਹੋਣ ਦੀ ਬਜਾਏ ਉਹ ਚੁੱਪ ਹੋ ਗਈ। ਕਹਿਣ ਲੱਗੀ, ਮੈਂ ਕਿਸੇ ਸਮੁੰਦਰ ਦੇ ਕਿਨਾਰੇ ਨਹੀਂ ਜਾਣਾ। ਉੱਥੇ ਕੁੜੀਆਂ ਬੜੀ ਬੇਸ਼ਰਮੀ ਦੇ ਨਾਲ ਅੱਧੇ ਕੱਪੜੇ ਪਾ ਕੇ ਘੁੰਮਦੀਆਂ ਹੁੰਦੀਆਂ। ਮੈਨੂੰ ਇੱਦਾਂ ਦਾ ਮਾਹੌਲ ਬਿਲਕੁਲ ਪਸੰਦ ਨਹੀਂ। ਇਸ ਗੱਲ ਤੇ ਮੈਂ ਵੀ ਮੰਨਦਾ ਸੀ, ਪਰ ਸਮੁੰਦਰ ਦੇ ਕਿਨਾਰੇ ਕੁੜੀਆਂ ਆਪਣੀ ਇੱਜ਼ਤ ਦਾ ਖਿਆਲ ਨਹੀਂ ਕਰਦੀਆਂ। ਮੈਂ ਕਿਹਾ, ਪਰ ਸਾਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਜ਼ਿੰਦਗੀ ਵਿੱਚ, ਬਸ ਕਿਸੇ ਹੋਰ ਨੂੰ ਇੰਟਰਫੇਅਰ ਕਿਉਂ ਕਰੀਏ? ਆਪਾਂ ਤਾਂ ਆਪਣਾ ਧਿਆਨ ਰੱਖਣਾ ਹੈ। ਮੇਰੀ ਖੁਆਇਸ਼ ਹੈ ਕਿ ਮੈਂ ਤੇਰੇ ਨਾਲ ਮਲੇਸ਼ੀਆ ਜਾਵਾਂ। ਮੇਰੀ ਗੱਲ ਸੁਣ ਕੇ ਇੰਦਰ ਚੁੱਪ ਕਰਕੇ ਪੈਕਿੰਗ ਕਰ ਲਈ ਤੇ ਸਾਡਾ ਦਿਨ ਦਾ ਟੂਰ ਸੀ। ਅੱਠ ਦਿਨਾਂ ਦੇ ਲਈ ਅਸੀਂ ਬਹੁਤ ਇੰਜੋਏ ਕਰਨਾ ਚਾਹੁੰਦੇ ਸੀ। ਇਸ ਸਮੇਂ ਨੂੰ ਆਪਣਾ ਯਾਦਗਾਰ ਬਣਾਉਣਾ ਚਾਹੁੰਦੇ ਸੀ। ਜ਼ਿੰਦਗੀ ਵਿੱਚ ਕਦੀ ਇੰਦਰ ਤੇ ਮੈਂ ਇਕੱਠੇ ਬੈਠ ਕੇ ਇਹਨਾਂ ਪਲਾਂ ਨੂੰ ਯਾਦ ਕਰਾਂਗੇ। ਸਰਦੀਆਂ ਦਾ ਮੌਸਮ ਸੀ। ਜਦੋਂ ਅਸੀਂ ਦੋਵੇਂ ਹੋਟਲ ਪਹੁੰਚੇ ਤਾਂ ਬਹੁਤ ਰਾਤ ਹੋ ਗਈ, ਪਰ ਪ੍ਰੋਬਲਮ ਇਹ ਸੀ ਕਿ ਹੋਟਲ ਵਿੱਚ ਕਮਰਾ ਲੈਣਾ ਸੀ, ਉਹ ਪੂਰਾ ਭਰਿਆ ਚੁੱਕਿਆ ਸੀ। ਮੈਂ ਬਹੁਤ ਚਾਹਿਆ ਕਿ ਮੈਨੂੰ ਇੱਕ ਕਮਰਾ ਮਿਲ ਜਾਵੇ, ਪਰ ਨਹੀਂ ਮਿਲਿਆ। ਰਾਤ ਦੇ ਟਾਈਮ ਇੰਦਰ ਨੂੰ ਲੈ ਕੇ ਮੈਂ ਕਈ ਹੋਟਲ ਗਿਆ, ਪਰ ਮੈਨੂੰ ਕਮਰਾ ਨਹੀਂ ਮਿਲ ਰਿਹਾ ਸੀ। ਬਸ ਇੱਕ ਹੋਟਲ ਦਾ ਕਮਰਾ ਮਿਲਿਆ ਸੀ, ਉਹ ਡਬਲ ਕੀਮਤ। ਰਿਸੈਪਸ਼ਨ ਤੇ ਬੈਠੇ ਇੱਕ ਮੁੰਡੇ ਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਇੰਦਰ ਨੂੰ ਦੇਖਿਆ। ਇੰਦਰ ਦੇ ਹੱਥਾਂ ਵਿੱਚ ਹਜੇ ਵੀ ਮਹਿੰਦੀ ਦਾ ਰੰਗ ਸੀ, ਉਹਨੇ ਚੂੜਾ ਪਾਇਆ ਹੋਇਆ ਸੀ। ਦੂਰੋਂ ਹੀ ਹਰ ਕੋਈ ਪਹਿਚਾਣ ਸਕਦਾ ਸੀ ਕਿ ਸਾਡਾ ਨਵਾਂ-ਨਵਾਂ ਵਿਆਹ ਹੋਇਆ। ਉਹ ਮੁੰਡਾ ਕਹਿਣ ਲੱਗਾ, ਤੁਹਾਡਾ ਨਵਾਂ-ਨਵਾਂ ਵਿਆਹ ਹੋਇਆ? ਮੈਂ ਕਿਹਾ, ਹਾਂਜੀ। ਫਿਰ ਮੁਸਕਰਾਉਣ ਲੱਗ ਪਿਆ ਤੇ ਕਹਿਣ ਲੱਗਾ, ਸਾਡੇ ਹੋਟਲ ਵਿੱਚ ਕੋਈ ਵੀ ਕਮਰਾ ਨਹੀਂ, ਬਸ ਇੱਕ ਸਵੀਟ ਰੂਮ ਹੈ ਜੋ ਕਿਸੇ ਖਾਸ ਨਿਊ ਮੈਰਿਡ ਕਪਲ ਦੇ ਲਈ ਹੁੰਦਾ।
ਇਸ ਵਕਤ ਮੈਨੂੰ ਕਮਰੇ ਦੀ ਬਹੁਤ ਲੋੜ ਸੀ। ਮੈਂ ਕਿਹਾ, ਉਹੀ ਦੇ ਦਿਓ। ਉਹਨੇ ਮੈਨੂੰ ਕਿਹਾ ਕਿ ਥੋੜ੍ਹੀ ਦੇਰ ਤੁਸੀਂ ਬੈਠੋ ਤੇ ਬੈਠ ਕੇ ਇੰਤਜ਼ਾਰ ਕਰ ਲਓ। ਮੈਂ ਕਿਹਾ, ਠੀਕ ਹੈ। ਇੰਦਰ ਨੂੰ ਲੈ ਕੇ ਮੈਂ ਸੋਫੇ ਤੇ ਬੈਠ ਗਿਆ ਤੇ ਉਸੇ ਮੁੰਡੇ ਨੇ ਇੱਕ ਵੇਟਰ ਨੂੰ ਬੁਲਾਇਆ ਤੇ ਕਿਹਾ, ਸਵੀਟ ਰੂਮ ਦੀ ਸਫਾਈ ਕਰਾ ਦਿਓ, ਇਹ ਨਵੇਂ ਹਸਬੈਂਡ ਵਾਈਫ ਹੈ, ਕਮਰਾ ਇੱਕਦਮ ਸੋਹਣਾ ਲੱਗਣਾ ਚਾਹੀਦਾ, ਤੈਨੂੰ ਪਤਾ ਹੈ ਨਾ ਕੀ ਕਰਨਾ। ਵੇਟਰ ਮੁਸਕਰਾ ਕੇ ਕਹਿਣ ਲੱਗਾ ਕਿ ਮੈਨੂੰ ਸਭ ਕੁਝ ਪਤਾ ਹੈ। ਪੰਦਰਾਂ ਮਿੰਟ ਸਾਨੂੰ ਬੈਠਿਆਂ ਨੂੰ ਹੋ ਗਏ ਤੇ ਪੰਦਰਾਂ ਮਿੰਟਾਂ ਬਾਅਦ ਸਾਨੂੰ ਅੰਦਰ ਜਾਣ ਲਈ ਕਹਿ ਦਿੱਤਾ। ਉਹ ਸਾਨੂੰ ਬਾਹਰ ਦੇ ਦਰਵਾਜ਼ੇ ਤੱਕ ਛੱਡ ਕੇ ਚਲਾ ਗਿਆ ਸੀ। ਚਾਬੀ ਮੇਰੇ ਹੱਥ ਵਿੱਚ ਸੀ। ਜਦੋਂ ਮੈਂ ਕਮਰਾ ਖੋਲ੍ਹਿਆ ਤਾਂ ਕਾਫੀ ਸਾਫ਼ ਸੁਥਰਾ ਸੀ, ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ। ਕਮਰੇ ਨੂੰ ਦੇਖ ਕੇ ਮੈਂ ਖੁਸ਼ ਹੋ ਗਿਆ। ਮੇਰੀ ਸਾਰੀ ਥਕਾਵਟ ਖਤਮ ਹੋ ਗਈ। ਇੰਦਰ ਵੀ ਬਹੁਤ ਥੱਕੀ ਹੋਈ ਸੀ, ਉਹ ਬੈੱਡ ਤੇ ਬੈਠ ਗਈ। ਅਸੀਂ ਕਾਫੀ ਲੰਮਾ ਸਫ਼ਰ ਕੀਤਾ ਸੀ। ਮੈਂ ਕਿਹਾ, ਅਜੇ ਤਾਂ ਸਫ਼ਰ ਦੀ ਸ਼ੁਰੂਆਤ ਹੈ। ਇਹ ਕਹਿ ਕੇ ਮੈਂ ਸਮਾਨ ਇੱਕ ਪਾਸੇ ਤੇ ਰੱਖਿਆ ਤੇ ਕਮਰਾ ਬੰਦ ਕਰ ਦਿੱਤਾ। ਇੰਦਰ ਦੇ ਪੈਰਾਂ ਵਿੱਚ ਆ ਕੇ ਬੈਠ ਗਿਆ। ਮੈਂ ਕਿਹਾ, ਮੇਰਾ ਇਰਾਦਾ ਹੈ ਕਿ ਅੱਜ ਅਸੀਂ ਆਪਣੀ ਰਾਤ ਨੂੰ ਇੱਕ ਯਾਦਗਾਰ ਬਣਾਈਏ। ਏਦਾਂ ਕਰ, ਤੂੰ ਵੀ ਆਪਣੇ ਕੱਪੜੇ ਬਦਲ ਲੈ ਤੇ ਕੋਈ ਸਿੰਪਲ ਜਿਹੇ ਕੱਪੜੇ ਪਾ ਲੈ। ਉਹ ਆਰਾਮ ਨਾਲ ਬੈਠ ਗਈ ਤੇ ਠੰਡ ਬਹੁਤ ਜ਼ਿਆਦਾ ਸੀ, ਇਸ ਲਈ ਉੱਥੇ ਰੱਖਿਆ ਹੋਇਆ ਕੰਬਲ ਅਸੀਂ ਲੈ ਲਿਆ। ਸ਼ਾਇਦ ਉਹ ਵੀ ਜ਼ਿਆਦਾ ਥੱਕੀ ਹੋਈ ਸੀ ਤੇ ਸੌਣ ਲੱਗੀ ਸੀ। ਮੈਂ ਕਿਹਾ, ਇੰਦਰ, ਮੈਂ ਇੱਥੇ ਸੌਣ ਲਈ ਨਹੀਂ ਆਇਆ ਤੇ ਨਾ ਹੀ ਮੈਂ ਤੈਨੂੰ ਸੌਣ ਦੇਵਾਂਗਾ। ਅੱਠ ਦਿਨਾਂ ਵਿੱਚ ਅਸੀਂ ਆਪਣੀ ਯਾਦਗਾਰ ਦਿਨ ਬਣਾਉਣੇ ਆ, ਪਲੀਜ਼ ਮੈਨੂੰ ਬੋਰ ਨਾ ਕਰੀਂ। ਕਹਿਣ ਲੱਗੀ, ਹੈਪੀ, ਮੈਂ ਬਹੁਤ ਥੱਕ ਗਈ ਹਾਂ, ਤੇਰੇ ਲਈ ਮੈਂ ਕਿੰਨਾ ਲੰਮਾ ਸਫ਼ਰ ਕੀਤਾ। ਅਸੀਂ ਇੱਥੇ ਘੁੰਮਣ ਲਈ ਆਏ ਹਾਂ, ਅੱਜ ਸੌਂ ਜਾਂਦੇ ਹਾਂ, ਕੱਲ੍ਹ ਨੂੰ ਤੜਕੇ ਉੱਠ ਪਵਾਂਗੇ ਤੇ ਫਿਰ ਘੁੰਮਾਂਗੇ ਫਿਰਾਂਗੇ ਤੇ ਇੰਜੋਏ ਕਰਾਂਗੇ। ਮੈਂ ਕਿਹਾ, ਇੱਥੇ ਮੈਂ ਤੈਨੂੰ ਸੌਣ ਨਹੀਂ ਦੇ ਸਕਦਾ, ਤੈਨੂੰ ਪਤਾ ਹੈ ਕਿ ਹਨੀਮੂਨ ਕੀ ਹੁੰਦਾ। ਮੇਰੀ ਗੱਲ ਤੇ ਉਹ ਸ਼ਰਮਾ ਗਈ। ਮੈਂ ਉਹਦਾ ਦੀਵਾਨਾ ਹੋ ਗਿਆ ਸੀ। ਮੈਂ ਆਪਣੇ ਬੈਗ ਵਿੱਚੋਂ ਇੱਕ ਪੈਕਟ ਕੱਢਿਆ ਤੇ ਇੱਧਰ ਨੂੰ ਇੰਦਰ ਨੂੰ ਦਿੰਦੇ ਹੋਏ ਕਿਹਾ ਕਿ ਮੈਂ ਕਿਹਾ ਜੋ ਉਹਨੂੰ ਪਾ ਕੇ ਆ, ਤਾਂ ਉਹਨੇ ਬਹੁਤ ਸੋਹਣੀ ਸੈਕਸੀ ਜਿਹੀ ਨਾਈਟੀ ਪਾ ਲਈ ਜੋ ਮੈਂ ਇੰਦਰ ਲਈ ਖਰੀਦੀ ਸੀ। ਸ਼ਾਇਦ ਵਿਆਹ ਵਿੱਚ ਕੋਈ ਜ਼ਿਆਦਾ ਰੌਲਾ ਨਹੀਂ ਪਿਆ ਸੀ ਤੇ ਵਿਆਹ ਦੀ ਅਗਲੀ ਸਵੇਰ ਹੀ ਸਾਰਿਆਂ ਦੀ ਨਜ਼ਰ ਸਾਡੇ ਕਮਰੇ ਤੇ ਸੀ। ਇਸ ਲਈ ਹੌਲੀ ਜਿਹੀ ਮਾਂ ਨੇ ਮੈਨੂੰ ਪਹਿਲਾਂ ਕਹਿ ਦਿੱਤਾ ਸੀ ਕਿ ਰਿਸ਼ਤੇਦਾਰ ਸਾਰੇ ਇੱਥੇ ਆ, ਇਸ ਲਈ ਮੈਂ ਸਵੇਰੇ ਹੀ ਕਮਰੇ ਵਿੱਚੋਂ ਨਿਕਲ ਆਇਆ ਸੀ। ਹੁਣ ਸਾਨੂੰ ਅੱਠ ਦਿਨ ਮਿਲੇ ਸੀ। ਮੈਂ ਬਰਬਾਦ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਇੱਥੇ ਜਾਣ ਤੋਂ ਬਾਅਦ ਇੰਦਰ ਘਰ ਦੇ ਕੰਮਾਂ ਵਿੱਚ ਬਿਜ਼ੀ ਹੋਵੇਗੀ, ਮੈਂ ਆਪਣੇ ਆਫਿਸ ਦੇ ਕੰਮਾਂ ਵਿੱਚ ਲੱਗ ਜਾਊਂਗਾ। ਇਸ ਲਈ ਮੈਂ ਚਾਹੁੰਦਾ ਸੀ ਕਿ ਇਹ ਦਿਨ ਉਹਦੇ ਨਾਲ ਇੰਜੋਏ ਕਰਾਂ। ਮੈਂ ਵੀ ਥੱਕ ਗਿਆ ਸੀ, ਪਰ ਇੰਦਰ ਦੇ ਨਾਲ ਮੈਂ ਆਪਣੀ ਹਰ ਇੱਛਾ ਪੂਰੀ ਕਰਨਾ ਚਾਹੁੰਦਾ ਸੀ। ਵਿਆਹ ਦੇ ਨਵੇਂ-ਨਵੇਂ ਜਜ਼ਬਾਤ ਆ ਰਹੇ ਸੀ। ਇੰਦਰ ਨੇ ਜਦੋਂ ਕੱਪੜੇ ਦੇਖੇ ਤੇ ਸ਼ਰਮਾ ਗਈ। ਉਸ ਰਾਤ ਨੂੰ ਮੈਂ ਯਾਦਗਾਰ ਬਣਾਇਆ ਸੀ। ਆਪਣੇ ਦਿਲ ਦੀਆਂ ਸਾਰੀਆਂ ਇੱਛਾ ਪੂਰੀਆਂ ਕੀਤੀਆਂ ਸੀ। ਸਵੇਰ ਨੂੰ ਕਾਫੀ ਦੇਰ ਬਾਅਦ ਸਾਡੀ ਅੱਖ ਖੁੱਲ੍ਹੀ।
ਇਹ ਅੱਠ ਦਿਨ ਇੰਦਰ ਦੇ ਨਾਲ ਹੀ ਗੁਜ਼ਾਰੇ। ਹਰ ਰਾਤ ਬਹੁਤ ਸੋਹਣੀ ਸੀ, ਪਤਾ ਹੀ ਨਹੀਂ ਲੱਗਿਆ ਸਮਾਂ ਕਦੋਂ ਲੰਘ ਗਿਆ। ਅਸੀਂ ਵਾਪਸ ਆ ਗਏ। ਫਿਰ ਉਹ ਹੋਇਆ ਜੋ ਹੋਣਾ ਸੀ। ਮੈਂ ਆਫਿਸ ਜਾਣ ਲੱਗ ਪਿਆ। ਇੰਦਰ ਘਰ ਦੇ ਕੰਮਾਂ ਵਿੱਚ ਬਿਜ਼ੀ ਹੋ ਗਈ। ਸਾਡੇ ਵਿਆਹ ਨੂੰ ਦੋ ਮਹੀਨੇ ਹੋ ਗਏ, ਪਰ ਮੇਰੇ ਤਾਂ ਹੋਸ਼ ਉਦੋਂ ਉੱਡ ਗਏ ਜਦੋਂ ਇੱਕ ਦਿਨ ਮੈਂ ਆਫਿਸ ਗਿਆ ਤਾਂ ਮੇਰੇ ਦੋਸਤ ਮੈਨੂੰ ਸ਼ੱਕ ਦੀਆਂ ਨਜ਼ਰਾਂ ਨਾਲ ਦੇਖ ਰਹੇ ਸੀ। ਮੈਨੂੰ ਦੇਖਦੇ ਹੀ ਆਪਸ ਵਿੱਚ ਘੁਸਰ-ਮੁਸਰ ਕਰਨ ਲੱਗ ਪਏ। ਮੈਂ ਸਮਝਿਆ ਸ਼ਾਇਦ ਬੌਸ ਮੇਰੀ ਪਰਮਿਸ਼ਨ ਦਾ ਪ੍ਰਮੋਸ਼ਨ ਦਾ ਐਲਾਨ ਕਰ ਦਿੱਤਾ। ਮੈਂ ਆਪਣੇ ਦੋਸਤਾਂ ਦੇ ਕੋਲ ਆ ਕੇ ਖੜ੍ਹਾ ਹੋ ਗਿਆ। ਉਹ ਪਤਾ ਨਹੀਂ ਕਿਉਂ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਦੇ ਸੀ। ਮੈਂ ਕਿਹਾ, ਕੀ ਗੱਲ, ਤੁਸੀਂ ਮੈਨੂੰ ਇੱਦਾਂ ਕਿਉਂ ਦੇਖ ਰਹੇ ਹੋ? ਉਹਨਾਂ ਨੇ ਨਾ ਵਿੱਚ ਸਿਰ ਹਿਲਾਇਆ ਤੇ ਕਹਿਣ ਲੱਗੇ, ਬਸ ਇੱਦਾਂ ਹੀ। ਉਹਨਾਂ ਵਿੱਚੋਂ ਇੱਕ ਮੈਨੂੰ ਕਹਿਣ ਲੱਗਾ, ਤੁਹਾਡਾ ਮਲੇਸ਼ੀਆ ਦਾ ਹਨੀਮੂਨ ਕਿੱਦਾਂ ਰਿਹਾ? ਮੈਂ ਕਿਹਾ, ਬਹੁਤ ਵਧੀਆ, ਬਹੁਤ ਇੰਜੋਏ ਕੀਤਾ। ਮੇਰੀ ਗੱਲ ਤੇ ਸਾਰੇ ਹੱਸਣ ਲੱਗ ਪਏ। ਉਹਨਾਂ ਨੇ ਕਿਹਾ ਕਿ ਬਸ ਇੱਦਾਂ ਹੀ, ਪਤਾ ਨਹੀਂ ਕਿਉਂ ਮੈਨੂੰ ਲੱਗ ਰਿਹਾ ਸੀ ਕਿ ਮੇਰੀ ਚੰਗੀ ਪਰਫਾਰਮੈਂਸ ਤੇ ਮੈਨੂੰ ਪ੍ਰਮੋਸ਼ਨ ਦੇਣਾ ਚਾਹੁੰਦੇ ਨੇ। ਪਹਿਲਾਂ ਤਾਂ ਲੱਗਿਆ ਕਿ ਤੇਰੀ ਚੰਗੀ ਪਰਫਾਰਮੈਂਸ ਤੇ ਤੈਨੂੰ ਅਵਾਰਡ ਮਿਲਣਾ ਚਾਹੀਦਾ, ਤੂੰ ਕਿੰਨਾ ਵਧੀਆ ਪਰਫਾਰਮੈਂਸ ਕੀਤਾ। ਮੈਨੂੰ ਉਹਨਾਂ ਦੀ ਗੱਲ ਸਮਝ ਨਹੀਂ ਆਈ। ਆਫਿਸ ਦੇ ਸਾਰੇ ਬੰਦਿਆਂ ਵਿੱਚੋਂ ਬਸ ਇੱਕ ਹੀ ਮੁੰਡਾ ਇੱਦਾਂ ਦਾ ਸੀ ਜੋ ਮੇਰਾ ਸਭ ਤੋਂ ਚੰਗਾ ਦੋਸਤ ਸੀ। ਕੁਝ ਦੇਰ ਵਿੱਚ ਆਫਿਸ ਆਇਆ ਤੇ ਬਹੁਤ ਪਰੇਸ਼ਾਨ ਸੀ। ਮੈਨੂੰ ਦੇਖਦੇ ਕਹਿਣ ਲੱਗਾ, ਹੈਪੀ, ਮੇਰੇ ਕੋਲ ਆ। ਮੈਂ ਉਹਦੇ ਕੋਲ ਚਲਾ ਗਿਆ। ਮੈਂ ਕਿਹਾ, ਤੈਨੂੰ ਕੀ ਹੋ ਗਿਆ? ਮੇਰੀ ਗੱਲ ਸੁਣ ਕੇ ਉਹ ਹੈਰਾਨੀ ਨਾਲ ਦੇਖਣ ਲੱਗਾ ਤੇ ਕਹਿਣ ਲੱਗਾ, ਤੈਨੂੰ ਨਹੀਂ ਪਤਾ? ਮੈਂ ਕਿਹਾ, ਮੈਨੂੰ ਕੀ ਨਹੀਂ ਪਤਾ, ਤੂੰ ਕਿਹੜੀ ਗੱਲ ਕਰ ਰਿਹਾ? ਮੈਂ ਨਾ ਵਿੱਚ ਸਿਰ ਹਿਲਾ ਦਿੱਤਾ। ਮੈਂ ਕਿਹਾ, ਦੀਪ, ਮੈਨੂੰ ਬੁਝਾਰਤਾਂ ਨਾ ਪਾ, ਜੋ ਹੋਇਆ ਸਹੀ ਦੱਸ, ਤੇਰੀ ਸਿਹਤ ਠੀਕ ਹੈ? ਮੈਨੂੰ ਕਹਿਣ ਲੱਗਾ, ਮੇਰੇ ਨਾਲ ਬਾਹਰ ਆ ਜਾ। ਉਹ ਮੈਨੂੰ ਆਪਣੇ ਨਾਲ ਆਫਿਸ ਤੋਂ ਬਾਹਰ ਲੈ ਗਿਆ। ਮੈਂ ਕਿਹਾ, ਪਾਗਲ ਹੋ ਗਿਆ, ਬੌਸ ਸਾਨੂੰ ਨੂੰ ਪਤਾ ਲੱਗ ਗਿਆ ਤਾਂ ਗੁੱਸੇ ਹੋਊਗਾ, ਸਭ ਕੁਝ ਛੱਡ, ਮੇਰੇ ਨਾਲ ਚੱਲ। ਮੈਂ ਕਿਹਾ, ਪਤਾ ਨਹੀਂ ਤੈਨੂੰ ਕੀ ਹੋ ਗਿਆ। ਦੀਪ ਦੀ ਘਬਰਾਹਟ ਦੇਖ ਕੇ ਮੈਂ ਵੀ ਘਬਰਾ ਗਿਆ। ਮੈਂ ਉਹਦੇ ਪਿੱਛੇ ਪਿੱਛੇ ਤੁਰ ਪਿਆ। ਉਹਨੇ ਆਪਣਾ ਫੋਨ ਕੱਢਿਆ ਤੇ ਇੱਕ ਵੀਡੀਓ ਚਲਾ ਦਿੱਤੀ। ਉਹਨੂੰ ਦੇਖ ਕੇ ਤਾਂ ਮੇਰੇ ਸਾਹ ਰੁਕ ਗਏ। ਉਹ ਕਹਿਣ ਲੱਗਾ ਕਿ ਤੇਰੀ ਵੀਡੀਓ ਵਾਇਰਲ ਹੋ ਗਈ। ਇਹ ਸੁਣਿਆ ਤਾਂ ਮੈਨੂੰ ਲੱਗਿਆ ਕਿ ਮੇਰੇ ਸਰੀਰ ਵਿੱਚੋਂ ਜਾਨ ਨਿਕਲ ਗਈ। ਮੈਨੂੰ ਚੱਕਰ ਆਉਣ ਲੱਗ ਪਏ। ਮੈਂ ਕਿਹਾ, ਇਹ ਕਿੱਦਾਂ ਹੋ ਸਕਦਾ? ਉਹ ਕਹਿਣ ਲੱਗਾ, ਮੈਨੂੰ ਨਹੀਂ ਪਤਾ। ਮੈਨੂੰ ਪੁੱਛਣ ਲੱਗ ਪਿਆ ਕਿ ਤੂੰ ਆਪਣਾ ਮੋਬਾਈਲ ਵਿੱਚ ਆਪਣੇ ਤੇ ਆਪਣੀ ਘਰਵਾਲੀ ਦੀ ਕੋਈ ਵੀਡੀਓ ਤਾਂ ਨਹੀਂ ਬਣਾਈ? ਤੇਰਾ ਮੋਬਾਈਲ ਚੋਰੀ ਤਾਂ ਨਹੀਂ ਹੋਇਆ? ਮੈਂ ਕਿਹਾ, ਨਹੀਂ, ਇੱਦਾਂ ਦਾ ਕੁਝ ਨਹੀਂ ਹੋਇਆ, ਮੈਂ ਕਿਉਂ ਵੀਡੀਓ ਬਣਾਉਂਗਾ? ਉਹ ਕਹਿਣ ਲੱਗਾ ਕਿ ਹਸਬੈਂਡ ਵਾਈਫ ਅਕਸਰ ਹੀ ਇੱਦਾਂ ਦੀਆਂ ਹਰਕਤਾਂ ਕਰ ਲੈਂਦੇ ਆ, ਹੋ ਸਕਦਾ ਤੂੰ ਇਹ ਵੀਡੀਓ ਬਣਾਈ ਹੋਵੇ, ਕਿਉਂਕਿ ਹਸਬੈਂਡ ਵਾਈਫ ਇੱਦਾਂ ਦੀਆਂ ਹਰਕਤਾਂ ਕਰਦੇ ਆ ਤੇ ਤੇਰਾ ਫੋਨ ਚੋਰੀ ਨਾ ਹੋਇਆ ਹੋਵੇ। ਅੱਜ ਕੱਲ੍ਹ ਦੇ ਨੌਜਵਾਨ ਮੋਬਾਇਲ ਹੈਕ ਕਰਕੇ ਸਾਹਮਣੇ ਵਾਲੇ ਦਾ ਸਾਰਾ ਡਾਟਾ, ਉਹਨਾਂ ਦਾ ਪਰਸਨਲ ਡਾਟਾ ਆਪਣੇ ਕੋਲ ਕਰ ਲੈਂਦੇ, ਉਹਨਾਂ ਵਿੱਚੋਂ ਕੁਝ ਤਸਵੀਰਾਂ ਜਾਂ ਵੀਡੀਓ ਵਾਇਰਲ ਕਰ ਦਿੰਦੇ। ਮੈਂ ਕਿਹਾ, ਨਹੀਂ, ਇੱਦਾਂ ਦਾ ਕੁਝ ਨਹੀਂ ਹੋਇਆ, ਮੈਂ ਕੋਈ ਵੀ ਵੀਡੀਓ ਨਹੀਂ ਬਣਾਈ। ਦੀਪ ਉਹ ਵੀਡੀਓ ਮੈਨੂੰ ਦਿਖਾਉਣ ਲੱਗਾ ਤੇ ਕਹਿਣ ਲੱਗਾ, ਇਹ ਵੀਡੀਓ ਮੈਂ ਤੇ ਤੇਰਾ ਚਿਹਰਾ ਸਾਫ਼ ਨਹੀਂ ਹੈ ਤੇਰਾ ਜਿੰਨਾ ਤੇਰੀ ਘਰਵਾਲੀ ਦਾ ਹੈ। ਅਸੀਂ ਤੈਨੂੰ ਜਾਣਦੇ ਹਾਂ, ਇਸ ਲਈ ਪਹਿਚਾਣ ਲਿਆ। ਉਹ ਇੰਨੀ ਸ਼ਰਮਨਾਕ ਵੀਡੀਓ ਸੀ ਕਿ ਜਿੱਦਾਂ ਉਹਨੇ ਮੇਰੇ ਇੰਟਰੋਡਕਸ਼ਨ ਕਰਵਾਇਆ, ਮੇਰਾ ਗੁੱਸੇ ਨਾਲ ਬੁਰਾ ਹਾਲ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਇਹ ਕਿੱਦਾਂ ਹੋ ਗਿਆ। ਜੋ ਵੀ ਹੋਇਆ ਸੀ, ਮਾੜਾ ਹੋਇਆ ਸੀ। ਮੈਂ ਸਮਝਿਆ ਕਿ ਮੇਰੇ ਆਫਿਸ ਦੇ ਕੋਲ ਇੱਕ ਪਰਫਾਰਮੈਂਸ ਦੀ ਗੱਲ ਕਰ ਰਹੇ ਸੀ। ਮੈਂ ਦੁਬਾਰਾ ਆਫਿਸ ਵਿੱਚ ਜਾ ਹੀ ਨਹੀਂ ਸਕਿਆ ਤੇ ਵਾਪਸ ਘਰ ਆ ਗਿਆ। ਸਾਰੇ ਇੰਨੀ ਜਲਦੀ ਵਾਪਸ ਆਉਂਦਾ ਦੇਖ ਕੇ ਤੇ ਇੰਦਰ ਵੀ ਕਹਿਣ ਲੱਗੇ ਕਿ ਕੀ ਹੋਇਆ, ਤੁਸੀਂ ਇੰਨੀ ਜਲਦੀ ਕਿਉਂ ਆ ਗਏ? ਮੈਂ ਉਹਨੂੰ ਕੀ ਜਵਾਬ ਦਿੰਦਾ ਕਿ ਵੀਡੀਓ ਵਾਇਰਲ ਹੋ ਰਹੀ ਹੈ। ਜਦੋਂ ਤੱਕ ਮੇਰੇ ਆਫਿਸ ਦੇ ਮੁੰਡੇ ਉੱਥੇ ਪਹੁੰਚ ਗਏ, ਮੇਰੇ ਰਿਸ਼ਤੇਦਾਰਾਂ ਤੱਕ ਵੀ ਵੀਡੀਓ ਪਹੁੰਚ ਗਈ। ਮੈਂ ਸੌਣਾ ਚਾਹੁੰਦਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਆਰਾਮ ਕਰਨ ਦਿਓ। ਮੈਂ ਆਪਣੇ ਦੋਸਤ ਦੀਪ ਨੂੰ ਫੋਨ ਕੀਤਾ। ਮੈਂ ਕਿਹਾ, ਯਾਰ, ਇਹ ਵੀਡੀਓ ਕਿੱਦਾਂ ਰੁਕ ਸਕਦੀ ਹੈ? ਕੁਝ ਵੀ ਕਰ, ਉਹਨੂੰ ਡਿਲੀਟ ਕਰਵਾਉਣ ਦੇ ਲਈ ਮੈਨੂੰ ਕੀ ਕਰਵਾਉਣਾ ਪਵੇਗਾ? ਉਹਨੇ ਕਿਹਾ ਕਿ ਸਾਈਬਰ ਕ੍ਰਾਈਮ ਵਿੱਚ ਜਾ ਕੇ ਰਿਪੋਰਟ ਕਰਵਾਉਣੀ ਪਵੇਗੀ, ਉੱਥੇ ਕੰਪਲੇਂਟ ਦਰਜ ਹੋ ਜਾਵੇਗੀ। ਮੈਂ ਚਾਹੁੰਦਾ ਸੀ ਕਿ ਫਟਾਫਟ ਇਹ ਵੀਡੀਓ ਡਿਲੀਟ ਹੋ ਜਾਵੇ, ਪਰ ਮੈਂ ਨਹੀਂ ਚਾਹੁੰਦਾ ਸੀ ਕਿ ਇਸ ਤੋਂ ਪਹਿਲਾਂ ਕੁਝ ਹੋ ਜਾਵੇ। ਅਜੇ ਮੈਂ ਦੀਪ ਨਾਲ ਗੱਲ ਕਰ ਰਿਹਾ ਸੀ ਜਦੋਂ ਰੌਲਾ ਪੈਣ ਲੱਗ ਪਿਆ। ਮੈਂ ਕਮਰੇ ਵਿੱਚੋਂ ਬਾਹਰ ਨਿਕਲਿਆ ਤਾਂ ਘਰ ਵਿੱਚ ਇੰਦਰ ਦਾ ਭਰਾ ਆਇਆ ਹੋਇਆ ਸੀ ਤੇ ਬੜੇ ਗੁੱਸੇ ਨਾਲ ਮੇਰਾ ਪੁੱਛ ਰਿਹਾ ਸੀ। ਮੈਨੂੰ ਦੇਖ ਕੇ ਫਟਾਫਟ ਉਹਨੇ ਮੈਨੂੰ ਗਲੇ ਤੋਂ ਫੜ ਲਿਆ ਤੇ ਕਹਿਣ ਲੱਗਿਆ, ਕਮੀਨਾ ਇਨਸਾਨ, ਤੈਨੂੰ ਇਸ ਲਈ ਆਪਣੀ ਭੈਣ ਦੇ ਨਾਲ ਵਿਆਹਿਆ ਸੀ, ਹੁਣ ਤੂੰ ਜਿੰਦਾ ਨਹੀਂ ਰਹਿ ਸਕਦਾ। ਸੁਣ ਕੇ ਇੰਦਰ ਵੀ ਹੈਰਾਨ ਹੋ ਗਈ ਤੇ ਫਟਾਫਟ ਮੇਰੇ ਕੋਲ ਆ ਕੇ ਕਹਿਣ ਲੱਗੀ, ਤੁਸੀਂ ਕੀ ਕਰ ਰਹੇ ਹੋ? ਛੱਡੋ ਹੈਪੀ ਨੂੰ, ਕੀ ਹੋ ਗਿਆ ਤੁਹਾਨੂੰ? ਉਹ ਕਹਿਣ ਲੱਗੇ ਕਿ ਇੰਦਰ, ਤੂੰ ਇਸ ਘਰ ਵਿੱਚ ਨਹੀਂ ਰਹੇਂਗੀ, ਹੁਣ ਇਹ ਸਾਡੇ ਨਾਲ ਚੱਲ, ਅਸੀਂ ਤੈਨੂੰ ਜਿੰਦਾ ਨਹੀਂ ਛੱਡਾਂਗੇ। ਉਹ ਬਹੁਤ ਗੁੱਸੇ ਵਿੱਚ ਸੀ। ਮੇਰੀ ਮਾਂ ਵੀ ਆ ਗਈ, ਮੇਰੀ ਭੈਣ ਵੀ ਆ ਗਈ। ਇੰਦਰ ਦਾ ਭਰਾ ਕਹਿਣ ਲੱਗਾ, ਤੁਹਾਡੇ ਇਸ ਘਟੀਆ ਇਨਸਾਨ ਨੇ ਸਾਡੀ ਪਵਿੱਤਰ ਸ਼ਰਮ ਸਾਰੀ ਬਰਬਾਦ ਕਰ ਦਿੱਤੀ। ਮੈਂ ਕਿਹਾ, ਮੈਂ ਕੁਝ ਨਹੀਂ ਕੀਤਾ। ਉਹ ਕਹਿਣ ਲੱਗੇ, ਬਕਵਾਸ ਬੰਦ ਕਰ। ਮੈਂ ਕਿਹਾ, ਮੈਂ ਸੱਚ ਕਹਿ ਰਿਹਾ, ਮੈਂ ਕੁਝ ਵੀ ਨਹੀਂ ਕੀਤਾ, ਮੈਂ ਆਪ ਪਰੇਸ਼ਾਨ ਹਾਂ ਕਿੱਦਾਂ ਹੋ ਗਿਆ। ਪਰ ਕੋਈ ਵੀ ਮੇਰੀ ਗੱਲ ਤੇ ਯਕੀਨ ਨਹੀਂ ਕਰਦਾ ਸੀ। ਕਹਿਣ ਲੱਗੇ ਕਿ ਸਭ ਕੁਝ ਤੂੰ ਹੀ ਕੀਤਾ ਹੈ। ਇਹ ਕਹਿ ਕੇ ਉਹਨਾਂ ਦਾ ਇਹ ਇੰਦਰ ਦਾ ਹੱਥ ਫੜਿਆ ਤੇ ਆਪਣੇ ਘਰ ਲੈ ਗਿਆ। ਮੇਰੀ ਮਾਂ ਕਹਿਣ ਲੱਗੀ ਕਿ ਕੀ ਹੋ ਗਿਆ, ਪਰ ਮੈਂ ਤਾਂ ਕੁਝ ਗੱਲ ਹੀ ਨਹੀਂ ਕਰ ਰਿਹਾ ਸੀ, ਇਸ ਲਈ ਮੈਂ ਰੋਣ ਲੱਗ ਪਿਆ। ਮੇਰੀ ਮਾਂ ਨੂੰ ਰੋਂਦਾ ਦੇਖ ਕੇ ਪਰੇਸ਼ਾਨ ਹੋ ਗਈ। ਮੈਂ ਉਹਨੂੰ ਕੀ ਦੱਸਦਾ, ਮੈਨੂੰ ਕੁਝ ਸਮਝ ਨਹੀਂ ਆ ਰਹੀ ਸੀ ਕਿ ਮੇਰੇ ਨਾਲ ਇਹ ਕੀ ਹੋ ਗਿਆ। ਮੇਰੀ ਪਰ ਭੈਣ ਵੀ ਪਰੇਸ਼ਾਨ ਖੜ੍ਹੀ ਸੀ। ਮੈਂ ਆਪਣੀ ਮਾਂ ਨੂੰ ਕਿਹਾ ਕਿ ਪ੍ਰੀਤੀ ਨੂੰ ਇੱਥੋਂ ਭੇਜ ਦਿਓ। ਮੈਂ ਪ੍ਰੀਤੀ ਨੂੰ ਕਿਚਨ ਵਿੱਚ ਭੇਜ ਦਿੱਤਾ ਤੇ ਮੈਂ ਹੌਲੀ-ਹੌਲੀ ਮਾਂ ਨੂੰ ਸਾਰੀ ਗੱਲ ਦੱਸੀ। ਮੇਰੀ ਗੱਲ ਦਾ ਸੁਣ ਕੇ ਮਾਂ ਹੈਰਾਨ ਰਹਿ ਗਈ, ਕਹਿਣ ਲੱਗੀ, ਹੈਪੀ, ਇਹ ਕਿੱਦਾਂ ਹੋ ਸਕਦਾ? ਮੈਂ ਕਿਹਾ, ਸੱਚ ਆ। ਪਰ ਮੇਰੀ ਮਾਂ ਮੇਰੇ ਤੇ ਸ਼ੱਕ ਕਰਨ ਲੱਗ ਗਈ ਸੀ। ਮੈਂ ਕਿਹਾ, ਮਾਂ, ਤੁਸੀਂ ਮੇਰਾ ਵਿਸ਼ਵਾਸ ਕਰੋ, ਇਹਦੇ ਵਿੱਚ ਮੇਰਾ ਕੋਈ ਹੱਥ ਨਹੀਂ, ਮੈਂ ਕੋਈ ਵੀਡੀਓ ਨਹੀਂ ਬਣਾਈ, ਮੈਂ ਇੱਦਾਂ ਕਿਉਂ ਕਰੂੰਗਾ? ਉਹ ਕਹਿਣ ਲੱਗੀ, ਫਿਰ ਤਾਂ ਮੁਮਕਿਨ ਹੈ ਨਹੀਂ, ਤੂੰ ਕੁਝ ਵੀ ਨਾ ਕੀਤਾ ਹੋਵੇ, ਇੱਦਾਂ ਕਿੱਦਾਂ ਹੋ ਸਕਦਾ? ਇਹ ਤਾਂ ਮੇਰੀ ਸਮਝ ਵਿੱਚ ਨਹੀਂ ਆਉਂਦਾ, ਇਹ ਕਿੱਦਾਂ ਹੋ ਸਕਦਾ?
ਮੇਰੀ ਮਾਂ ਬਹੁਤ ਪਰੇਸ਼ਾਨ ਸੀ, ਕਹਿਣ ਲੱਗੀ, ਜੋ ਹੋਣਾ ਸੀ ਉਹ ਹੋ ਗਿਆ, ਪਤਾ ਨਹੀਂ ਹੁਣ ਉਹਦੇ ਭਰਾ ਤੇਰੇ ਨਾਲ ਕੀ ਕਰਨਗੇ। ਰਾਤ ਨੂੰ ਮੈਂ ਇੰਦਰ ਨੂੰ ਫੋਨ ਕੀਤਾ। ਮੈਂ ਹੁਣ ਦੱਸਣਾ ਚਾਹੁੰਦਾ ਸੀ ਕਿ ਉਹਨੇ ਫੋਨ ਚੁੱਕਿਆ ਤੇ ਰੋਣ ਲੱਗ ਪਈ। ਮੇਰੀ ਤਾਂ ਜਾਨ ਹੀ ਨਿਕਲ ਗਈ। ਕਹਿਣ ਲੱਗੀ, ਹੈਪੀ, ਤੂੰ ਇਹ ਕੀ ਕਰ ਦਿੱਤਾ? ਮੈਂ ਤੇਰੀ ਘਰ ਵਾਲੀ ਸੀ, ਆਪਣੀ ਇੱਜ਼ਤ ਨੂੰ ਭਰੇ ਬਾਜ਼ਾਰ ਵਿੱਚ ਬਦਨਾਮ ਕਰ ਦਿੱਤਾ। ਮੈਨੂੰ ਬਿਨਾਂ ਕੱਪੜਿਆਂ ਦੇ ਸਾਰੀ ਦੁਨੀਆ ਦੇ ਸਾਹਮਣੇ ਲੈ ਆਂਦਾ, ਸਾਰਿਆਂ ਦੀਆਂ ਨਜ਼ਰਾਂ ਵਿੱਚ। ਮੈਂ ਕਿਹਾ, ਸਾਰਿਆਂ ਦੀ ਤਰ੍ਹਾਂ ਤੂੰ ਵੀ ਮੈਨੂੰ ਹੀ ਕਸੂਰਵਾਰ ਸਮਝਦੀ ਹੈ? ਰੱਬ ਦੇ ਲਈ ਮੇਰੀ ਗੱਲ ਤੇ ਭਰੋਸਾ ਕਰ, ਮੈਂ ਇੱਦਾਂ ਦਾ ਕੁਝ ਨਹੀਂ ਕੀਤਾ। ਤੂੰ ਦੱਸ, ਮੈਂ ਤੇਰੇ ਨਾਲ ਕੋਈ ਗਲਤ ਵੀਡੀਓ ਬਣਾਈ? ਇੰਦਰ ਕਹਿਣ ਲੱਗੀ, ਤੁਸੀਂ ਮੇਰੇ ਨਾਲ ਬਹੁਤ ਸਾਰੀਆਂ ਰੋਮਾਂਟਿਕ ਪਲ ਤੇ ਫੋਟੋਆਂ ਖਿੱਚੀਆਂ ਸੀ। ਮੈਂ ਤੁਹਾਨੂੰ ਮਨ੍ਹਾ ਵੀ ਕੀਤਾ ਸੀ, ਪਰ ਤੁਸੀਂ ਕਿਹਾ ਸੀ ਕਿ ਮੇਰਾ ਆਪਣਾ ਮੋਬਾਈਲ ਹੈ, ਫੋਟੋ ਮੇਰੇ ਮੋਬਾਈਲ ਵਿੱਚ ਰਹੂਗੀ। ਤੁਸੀਂ ਚੋਰੀ ਚੋਰੀ ਵੀਡੀਓ ਵੀ ਬਣਾ ਲਈ ਹੋਊਗੀ। ਤੁਹਾਨੂੰ ਨਹੀਂ ਪਤਾ ਮੈਂ ਕਿਸ ਹਾਲ ਵਿੱਚ ਹਾਂ। ਮੈਨੂੰ ਲੱਗਦਾ ਜਿੱਦਾਂ ਮੈਂ ਬਦਨਾਮ ਹੋ ਗਈ ਹਾਂ। ਤੁਸੀਂ ਸੋਚ ਵੀ ਨਹੀਂ ਸਕਦੇ ਮੈਨੂੰ ਕਿੰਨਾ ਦੁੱਖ ਹੋ ਰਿਹਾ। ਮੈਂ ਕਿਹਾ, ਮੇਰੀ ਹਾਲਤ ਨੂੰ ਸਮਝ ਨਹੀਂ ਰਹੀ, ਮੈਂ ਤੈਨੂੰ ਕਿੱਦਾਂ ਵਿਸ਼ਵਾਸ ਦਿਵਾਵਾਂ, ਮੈਂ ਇੱਦਾਂ ਦਾ ਕੁਝ ਨਹੀਂ ਕੀਤਾ। ਕਹਿਣ ਲੱਗੀ, ਫਿਰ ਇਹ ਵੀਡੀਓ ਕਿੱਦਾਂ ਵਾਇਰਲ ਹੋ ਗਈ? ਇਹ ਕਿੱਦਾਂ ਦਾ ਮਜ਼ਾਕ ਕੀਤਾ? ਇਹ ਤਾਂ ਬੜਾ ਮਾੜਾ ਕੀਤਾ। ਮੈਂ ਉਹਨੂੰ ਯਕੀਨ ਦਿਵਾ ਰਿਹਾ ਸੀ, ਪਰ ਉਹਨੂੰ ਯਕੀਨ ਨਹੀਂ ਆ ਰਿਹਾ ਸੀ, ਕਿਉਂਕਿ ਮੈਂ ਕਈ ਵਾਰ ਰੋਮਾਂਟਿਕ ਪਲਾਂ ਦੀਆਂ ਫੋਟੋਆਂ ਖਿੱਚੀਆਂ ਸੀ ਪਰ ਵੀਡੀਓ ਨਹੀਂ ਬਣਾਈਆਂ ਸੀ, ਇਸ ਲਈ ਮੈਨੂੰ ਹੀ ਸਾਰੇ ਮੁਜਰਮ ਸਮਝ ਰਹੇ ਸੀ। ਮੈਂ ਮੁਹੱਲੇ ਵਿੱਚ ਨਿਕਲਦਾ ਤਾਂ ਲੋਕ ਮੈਨੂੰ ਦੇਖ ਕੇ ਅਜੀਬ ਜਿਹੀਆਂ ਗੱਲਾਂ ਕਰਦੇ। ਇੰਦਰ ਹਜੇ ਤੱਕ ਮੇਰੇ ਘਰ ਵਾਪਸ ਨਹੀਂ ਆਈ ਸੀ। ਇੱਕ ਵਾਰ ਮੈਂ ਬਾਹਰ ਵਿਹੜੇ ਵਿੱਚ ਬੈਠਾ ਸੀ, ਇੰਦਰ ਦੇ ਘਰੋਂ ਰੌਲੇ ਦੀ ਆਵਾਜ਼ ਆਈ। ਅਸੀਂ ਸਾਰੇ ਪਰੇਸ਼ਾਨ ਹੋ ਗਏ। ਇੱਦਾਂ ਲੱਗਦਾ ਸੀ ਜਿੱਦਾਂ ਕੋਈ ਚੀਕਾਂ ਮਾਰ ਰਿਹਾ ਹੋਵੇ ਤੇ ਰੋਣ ਦਾ। ਫਟਾਫਟ ਕੰਧਾਂ ਵੱਲ ਨੂੰ ਮੂੰਹ ਕਰਕੇ ਦੇਖਿਆ। ਇੰਦਰ ਦੀ ਭਾਬੀ ਰੋ ਰਹੀ ਸੀ, ਉਹਦਾ ਭਰਾ ਵੀ ਪਰੇਸ਼ਾਨ ਸੀ। ਜੋ ਖਬਰ ਮੈਨੂੰ ਮਿਲੀ, ਮੈਂ ਤਾਂ ਹੈਰਾਨ ਰਹਿ ਗਈ। ਇੰਦਰ ਦੀ ਮਾਂ ਰੋਂਦੇ ਹੋਏ ਕਹਿਣ ਲੱਗੀ, ਇੰਦਰ ਨੇ ਸੁਸਾਈਡ ਕਰ ਲਿਆ। ਇਹ ਸੁਣ ਕੇ ਤਾਂ ਮੇਰਾ ਸਰੀਰ ਟੁੱਟ ਗਿਆ। ਮੈਂ ਫਟਾਫਟ ਉਹਦੇ ਘਰ ਗਿਆ ਤੇ ਮੇਰੀ ਮਾਂ ਪਿੱਛੇ ਮੇਰੀ ਮਾਂ ਤੇ ਮੇਰੀ ਭੈਣ ਵੀ ਗਈਆਂ ਸੀ, ਪਰ ਇੰਦਰ ਦੇ ਭਰਾ ਮੈਨੂੰ ਮਾਰਨ ਲੱਗੇ ਸੀ, ਸਾਡੀ ਭੈਣ ਦੀ ਮੌਤ ਦਾ ਜ਼ਿੰਮੇਦਾਰ ਤੂੰ ਹੈ। ਉਹ ਇੰਨੀ ਸ਼ਰਮ ਵਾਲੀ ਕੁੜੀ ਸੀ ਕਿ ਉਹਨੇ ਅੱਜ ਤੱਕ ਕਿਸੇ ਗੈਰ ਬੰਦੇ ਨੂੰ ਆਪਣਾ ਚਿਹਰਾ ਵੀ ਨਹੀਂ ਦਿਖਾਇਆ ਸੀ। ਉਹ ਇੰਨੀ ਬਦਨਾਮੀ ਸਹਿ ਨਹੀਂ ਸਕੀ। ਮੈਂ ਸਹੁੰ ਖਾ ਰਿਹਾ ਸੀ ਕਿ ਮੈਂ ਇੱਦਾਂ ਦਾ ਕੁਝ ਨਹੀਂ ਕੀਤਾ। ਥੋੜ੍ਹੀ ਦੇਰ ਬਾਅਦ ਪੁਲਿਸ ਆਈ। ਉਹਦੇ ਭਰਾਵਾਂ ਨੇ ਮੇਰੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਸੀ। ਉਹਨਾਂ ਦੀ ਭੈਣ ਦੀ ਮੌਤ ਦਾ ਜ਼ਿੰਮੇਦਾਰ ਮੈਂ ਹਾਂ। ਮੇਰੀ ਮਾਂ ਉਹਨਾਂ ਦੇ ਅੱਗੇ ਹੱਥ ਜੋੜਨ ਲੱਗੀ ਕਿ ਮੇਰੇ ਮੁੰਡੇ ਦਾ ਕੋਈ ਦੋਸ਼ ਨਹੀਂ, ਕਿਸੇ ਨੇ ਉਹਦਾ ਫੋਨ ਲੈ ਕੇ ਇਹ ਵੀਡੀਓ ਵਾਇਰਲ ਕਰ ਦਿੱਤੀ ਹੋਵੇਗੀ, ਪਰ ਉਹਨੂੰ ਨਹੀਂ ਪਤਾ। ਕੋਈ ਵੀ ਮੇਰੀ ਗੱਲ ਤੇ ਭਰੋਸਾ ਨਹੀਂ ਕਰਦਾ ਸੀ। ਪੁਲਿਸ ਮੈਨੂੰ ਫੜ ਕੇ ਲੈ ਗਈ, ਜੇਲ੍ਹ ਵਿੱਚ ਬੰਦ ਕਰ ਦਿੱਤਾ। ਮੈਂ ਆਖਰੀ ਵਾਰ ਘਰਵਾਲੀ ਦਾ ਚਿਹਰਾ ਦੇਖਣਾ ਸੀ, ਉਹ ਵੀ ਨਹੀਂ ਦੇਖ ਸਕਿਆ। ਮੈਂ ਜੇਲ੍ਹ ਵਿੱਚ ਬੈਠਾ ਰੋ ਰਿਹਾ ਸੀ। ਮੈਂ ਇੰਦਰ ਨੂੰ ਬਹੁਤ ਜ਼ਿਆਦਾ ਯਾਦ ਕਰ ਰਿਹਾ ਸੀ। ਕੁਝ ਹੀ ਦਿਨਾਂ ਦਾ ਸਾਥ ਸੀ ਮੇਰਾ ਤੇ ਇੰਦਰ ਦਾ।
ਤੇ ਉਹ ਵੀ ਮੈਨੂੰ ਛੱਡ ਕੇ ਚਲੀ ਗਈ ਸੀ। ਮੇਰੇ ਨਾਲ ਬੈਠੇ ਬਾਕੀ ਦੇ ਕੈਦੀ ਮੈਨੂੰ ਚੁੱਪ ਕਰਕੇ ਰੋਂਦਾ ਦੇਖ ਰਹੇ ਸੀ। ਉਹਨਾਂ ਵਿੱਚੋਂ ਇੱਕ ਮੁੰਡਾ ਮੇਰੇ ਕੋਲ ਆਇਆ ਤੇ ਪਹਿਲਾਂ ਤਾਂ ਲੱਗਦਾ ਸੀ ਕਿ ਇਹ ਉਹਨੇ ਵੀ ਕਿਸੇ ਜ਼ੁਲਮ ਵਿੱਚ ਫੜਿਆ ਗਿਆ ਹੋਊਗਾ, ਇਸ ਲਈ ਤੂੰ ਨਾ ਰੋ। ਮੈਂ ਕਿਹਾ, ਮੈਂ ਕੋਈ ਜ਼ੁਲਮ ਨਹੀਂ ਕੀਤਾ, ਮੈਨੂੰ ਨਹੀਂ ਪਤਾ ਕਿਸ ਗੱਲ ਦੀ ਸਜ਼ਾ ਮਿਲੀ। ਉਹ ਮੈਨੂੰ ਜੇਲ੍ਹ ਆਉਣ ਦੀ ਵਜ੍ਹਾ ਪੁੱਛਣ ਲੱਗੇ ਤਾਂ ਮੈਂ ਦੱਸਿਆ। ਹਰ ਕੋਈ ਮੈਨੂੰ ਦੇਖਣ ਲੱਗਾ ਤੇ ਕਹਿਣ ਲੱਗਾ, ਜੇ ਤੂੰ ਇੱਦਾਂ ਦੀ ਵੀਡੀਓ ਨਹੀਂ ਬਣਾਈ ਸੀ, ਫਿਰ ਦੱਸ ਕਿ ਤੂੰ ਵਿਆਹ ਦੀ ਰਾਤ ਕਿਸੇ ਹੋਟਲ ਵਿੱਚ ਤਾਂ ਨਹੀਂ ਰੁਕਿਆ ਸੀ? ਅਕਸਰ ਹੀ ਮੁੰਡੇ ਕੁੜੀਆਂ ਆਪਣੇ ਵਿਆਹ ਦੀ ਰਾਤ ਨੂੰ ਘਰ ਦੀ ਬਜਾਏ ਹੋਟਲ ਵਿੱਚ ਸੁਹਾਗਰਾਤ ਮਨਾਉਣਾ ਪਸੰਦ ਕਰਦੇ ਆ। ਤੈਨੂੰ ਨਹੀਂ ਪਤਾ ਕਿ ਇੱਦਾਂ ਦੇ ਕੈਮਰੇ ਲੱਗੇ ਹੁੰਦੇ ਆ, ਜਿਨ੍ਹਾਂ ਵਿੱਚ ਸਿੱਧੀ ਬੈੱਡ ਦੀ ਵੀਡੀਓ ਬਣਦੀ ਹੈ। ਹਸਬੈਂਡ ਵਾਈਫ ਦੀ ਇੱਜ਼ਤ ਤੇ ਪਵਿੱਤਰ ਰਿਸ਼ਤੇ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਜਾਂਦੀ ਹੈ। ਬਹੁਤ ਸਾਰੇ ਪੈਸੇ ਕਮਾਏ ਜਾਂਦੇ ਆ। ਇਹ ਸੁਣ ਕੇ ਤਾਂ ਮੇਰਾ ਦਿਮਾਗ ਘੁੰਮ ਗਿਆ। ਸਵੀਟ ਰੂਮ ਦਾ ਸ਼ਬਦ ਮੇਰੇ ਕੰਮਾਂ ਕੰਨਾਂ ਵਿੱਚ ਘੁੰਮਣ ਲੱਗ ਪਿਆ। ਮਲੇਸ਼ੀਆ ਵਿੱਚ ਗਿਆ ਸੀ, ਮੈਨੂੰ ਉਹ ਕਮਰਾ ਯਾਦ ਆਉਣ ਲੱਗ ਪਿਆ ਜਿਹੜਾ ਮੈਨੂੰ ਸਵੀਟ ਰੂਮ ਕਹਿ ਕੇ ਦਿੱਤਾ, ਪਰ ਉੱਥੋਂ ਆਏ ਨੂੰ ਤਿੰਨ ਮਹੀਨੇ ਹੋ ਗਏ ਸੀ, ਇਸ ਲਈ ਮੈਂ ਸਭ ਕੁਝ ਦਿਮਾਗ ਵਿੱਚ ਨਹੀਂ ਆਇਆ ਜੋ ਕੁਝ ਮੈਨੂੰ ਮੁੰਡਾ ਕਹਿ ਰਿਹਾ ਸੀ। ਕਹਿਣ ਲੱਗਾ, ਹੋਟਲ ਦੇ ਕਮਰੇ ਵਿੱਚ ਕੈਮਰੇ ਲੱਗੇ ਹੁੰਦੇ ਆ, ਖਾਸ ਤੌਰ ਤੇ ਵਿਆਹ ਆਏ ਹਨੀਮੂਨ ਮਨਾਉਣ ਵਾਲਿਆਂ ਜੋੜਿਆਂ ਦੀ ਵੀਡੀਓ ਬਣਾਈ ਜਾਂਦੀ ਹੈ। ਮੈਂ ਕਿਹਾ, ਤੈਨੂੰ ਕਿੱਦਾਂ ਪਤਾ? ਮੇਰੀ ਗੱਲ ਤੇ ਹੱਸਣ ਲੱਗਾ ਤੇ ਕਹਿਣ ਲੱਗਾ, ਮੈਂ ਵੀ ਜੁਰਮ ਦੀ ਦੁਨੀਆ ਦਾ ਬਾਦਸ਼ਾਹ, ਤੂੰ ਕੋਈ ਵੀਡੀਓ ਨਹੀਂ ਬਣਾਈ, ਕਿਸ ਤਰ੍ਹਾਂ ਇੱਦਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਸਕਦੀ ਹੈ? ਪੱਕਾ ਕਿਸੇ ਹੋਟਲ ਵਾਲੇ ਦੇ ਕਮਰੇ ਵਿੱਚ ਕੈਮਰੇ ਲੱਗੇ ਹੋਣ। ਇੰਨੀ ਗੱਲ ਸੁਣ ਕੇ ਤੈਨੂੰ ਸਮਝ ਨਹੀਂ ਆਈ, ਮੇਰਾ ਹਨੀਮੂਨ ਤਾਂ ਮੇਰੀ ਜ਼ਿੰਦਗੀ ਬਰਬਾਦ ਕਰ ਗਿਆ। ਉਹ ਕਹਿਣ ਲੱਗਾ, ਇਹ ਬਹੁਤ ਗੰਦਾ ਤੇ ਘਟੀਆ ਸਮਾਜ ਹੈ, ਇਸੇ ਲਈ ਸਮਾਜ ਵਿੱਚ ਰਹਿਣ ਦਾ ਤਰੀਕਾ ਅਲੱਗ ਹੈ। ਜੇ ਘਰਵਾਲੀ ਦੇ ਨਾਲ ਕਿਤੇ ਜਾਣਾ ਹੈ ਤਾਂ ਬੜੀ ਸਾਵਧਾਨੀ ਰੱਖਣੀ ਚਾਹੀਦੀ ਹੈ। ਕੁਝ ਨਹੀਂ, ਕਿਉਂਕਿ ਕਮਰੇ ਵਿੱਚ ਕੈਮਰੇ ਜਾਇਜ਼ ਰਿਸ਼ਤੇ ਨੂੰ ਦੋ ਨੰਬਰ ਦਾ ਬਣਾ ਕੇ ਪੇਸ਼ ਕਰਦੇ ਆ। ਤੂੰ ਵੀ ਸੋਸ਼ਲ ਮੀਡੀਆ ਤੇ ਆਉਣ ਵਾਲੀਆਂ ਵੀਡੀਓ ਨਹੀਂ ਦੇਖਦਾ? ਲੋਕ ਦੋ ਨੰਬਰ ਦੀਆਂ ਕੁੜੀਆਂ ਨੂੰ ਨਾਲ ਗਲਤ ਹੈ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੰਦੇ ਆ। ਉਹਨਾਂ ਵਿੱਚ ਕੁਝ ਵੀਡੀਓ ਇੱਦਾਂ ਦੀਆਂ ਹੁੰਦੀਆਂ ਜੋ ਕਿ ਹਸਬੈਂਡ ਵਾਈਫ ਆਪਣੇ ਮੋਬਾਈਲ ਵਿੱਚ ਬਣਾ ਕੇ ਬੈਠੇ ਹੁੰਦੇ ਆ। ਮੋਬਾਈਲ ਵਿੱਚ ਬਣਾਈ ਗਈ ਕੋਈ ਵੀ ਚੀਜ਼ ਸੇਫ ਨਹੀਂ ਹੁੰਦੀ, ਕਦੇ ਨਾ ਕਦੇ ਕਿਸੇ ਦੇ ਹੱਥ ਲੱਗ ਹੀ ਜਾਂਦੀ ਹੈ। ਬਹੁਤ ਵੱਡੇ ਵੱਡੇ ਹੈਕਰ ਬੈਠੇ ਹੋਏ ਆ, ਜਿੱਥੇ ਉਹਨਾਂ ਦੇ ਲਈ ਕਿਸੇ ਲਈ ਵੀ ਡਾਟਾ ਲੈਣਾ ਔਖਾ ਨਹੀਂ ਹੁੰਦਾ। ਫਿਰ ਉਹ ਮੁੰਡਾ ਕਹਿਣ ਲੱਗਾ ਕਿ ਬਹੁਤ ਸਾਰੇ ਹਸਬੈਂਡ ਵਾਈਫ ਦੇ ਪੇਕੇ ਜਾਣ ਤੇ ਜਦੋਂ ਉਦਾਸ ਹੁੰਦੇ ਆ ਤਾਂ ਉਹਨਾਂ ਨੂੰ ਗਲਤ ਵੀਡੀਓ ਬਣਾ ਕੇ ਭੇਜਣ ਦੀ ਜਿੱਦ ਕਰਦੇ ਆ, ਕਿਉਂਕਿ ਉਹਨਾਂ ਦੀਆਂ ਘਰ ਵਾਲੀਆਂ ਤਾਂ ਯਾਦ ਆਉਂਦੀਆਂ ਹੁੰਦੀਆਂ, ਇਸ ਲਈ ਕਿ ਉਹ ਆਪਣੀ ਵੀਡੀਓ ਬਣਾਉਣ ਤੇ ਪਹਿਲਾਂ ਭੇਜੋ। ਜੇ ਕੁਝ ਤੇਰੇ ਨਾਲ ਵੀ ਹੋਇਆ, ਇਹ ਸਭ ਕੁਝ ਨਵਾਂ ਨਹੀਂ। ਮੈਂ ਬਹੁਤ ਸਾਰੇ ਇੱਦਾਂ ਦੇ ਕੇਸ ਦੇਖੇ ਆ ਤੇ ਸੁਣੇ ਵੀ ਆ। ਬਹੁਤ ਸਾਰੀਆਂ ਕੁੜੀਆਂ ਇੱਦਾਂ ਦੀਆਂ ਵੀਡੀਓ ਦੇਖ ਕੇ ਸੁਸਾਈਡ ਕਰਦੀਆਂ।
ਦੇਖੀ, ਲੋਕ ਸਭ ਕੁਝ ਜਾਣ ਕੇ ਵੀ ਕਹਿੰਦੇ ਆ ਕਿ ਗਲਤੀ ਨੂੰ ਦੁਹਰਾਉਂਦੇ। ਸਾਰਿਆਂ ਨੂੰ ਪਤਾ ਹੈ ਕਿ ਹੋਟਲ ਵਿੱਚ ਬਣੇ ਕੈਮਰਿਆਂ ਕਮਰਿਆਂ ਵਿੱਚ ਕੈਮਰੇ ਹੁੰਦੇ। ਮੇਰਾ ਭਰਾ, ਇਸ ਲਈ ਸਾਵਧਾਨੀ ਜ਼ਰੂਰੀ ਹੈ। ਤੂੰ ਉਹਨਾਂ ਲੋਕਾਂ ਨੂੰ ਕੁਝ ਵੀ ਨਹੀਂ ਕਰ ਸਕਦਾ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਰੋ ਪਿਆ। ਵਾਕਿਆ ਮੈਂ ਸਮਾਜ ਵਿੱਚ ਇੱਦਾਂ ਦੀ ਪਹਿਲਾਂ ਗਲਤੀ ਨੂੰ ਨਹੀਂ ਰੋਕ ਸਕਦਾ, ਕਿਉਂਕਿ ਸਾਡਾ ਸਿਸਟਮ ਕਰਪਟ ਸਿਸਟਮ ਹੈ। ਉਹਨਾਂ ਦੇ ਖਿਲਾਫ ਕੋਈ ਵੀ ਐਕਸ਼ਨ ਲੈ ਕੇ ਬੁਰਾਈ ਪੂਰੀ ਤਰ੍ਹਾਂ ਖਤਮ ਨਹੀਂ ਹੋ ਸਕਦੀ। ਪਰ ਮੇਰਾ ਵਿਆਹ ਹੋਇਆ ਸੀ। ਰੱਬ ਦਾ ਵਾਸਤਾ, ਆਪਣਾ ਹਨੀਮੂਨ ਨੂੰ ਯਾਦਗਾਰ ਬਣਾਉਣ ਦੇ ਲਈ ਇੱਦਾਂ ਦੀ ਥਾਂ ਤੇ ਨਾ ਜਾਇਓ। ਜੇ ਜਾਣਾ ਹੈ ਤਾਂ ਬੜੀ ਸਾਵਧਾਨੀ ਰੱਖਿਓ, ਕਿਉਂਕਿ ਕਮਰੇ ਵਿੱਚ ਲੱਗੀ ਕੈਮਰੇ ਦੀ ਅੱਖ ਤੁਹਾਡਾ ਹੱਸਦਾ ਵਸਦਾ ਪਰਿਵਾਰ ਬਰਬਾਦ ਕਰ ਸਕਦੀ। ਮੈਨੂੰ ਨਹੀਂ ਪਤਾ ਮੇਰਾ ਅੰਜਾਮ ਕੀ ਹੋਊਗਾ, ਮੈਨੂੰ ਸਜ਼ਾ ਹੋ ਜਾਊਗੀ ਜਾਂ ਮੈਂ ਇਸ ਜਗ੍ਹਾ ਤੋਂ ਨਿਕਲ ਜਾਊਂਗਾ। ਹਾਂ, ਪਰ ਜੋ ਕੁਝ ਇੰਦਰ ਦੇ ਨਾਲ ਹੋਇਆ, ਉਹ ਮੈਂ ਕਦੇ ਨਹੀਂ ਭੁੱਲ ਸਕਦਾ। ਕਾਸ਼ ਵਕਤ ਥੋੜ੍ਹਾ ਜਿਹਾ ਪਿੱਛੇ ਚਲਾ ਜਾਂਦਾ, ਜੋ ਟਿਕਟ ਮੈਂ ਪਾੜ ਕੇ ਸੁੱਟ ਦਿੰਦਾ ਤੇ ਮੈਂ ਹੋਟਲ ਵਿੱਚ ਆਪਣੇ ਜਜ਼ਬਾਤਾਂ ਤੇ ਕਾਬੂ ਰੱਖਦਾ। ਮੇਰੀ ਘਰਵਾਲੀ ਸੀ, ਉਹ ਹਮੇਸ਼ਾ ਮੇਰੇ ਨਾਲ ਰਹਿਣਾ ਚਾਹੁੰਦੀ ਸੀ। ਜ਼ਰੂਰੀ ਨਹੀਂ ਸੀ ਕਿ ਉਹਦੇ ਨਾਲ ਹੋਟਲ ਦੇ ਕਮਰੇ ਵਿੱਚ ਜਾ ਕੇ ਰਿਸ਼ਤਾ ਬਣਾਇਆ ਜਾਵੇ। ਅਸੀਂ ਸਿਸਟਮ ਨੂੰ ਰੋਕ ਨਹੀਂ ਸਕਦੇ, ਪਰ ਸਾਵਧਾਨੀ ਜ਼ਰੂਰ ਵਰਤ ਸਕਦੇ ਹਾਂ। ਹਾਂਜੀ, ਤੁਹਾਡੀ ਇਸ ਬਾਰੇ ਕੀ ਰਾਏ ਆ? ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ।